ਵੇਰਕਾ ਸਾਹਿਬ ਅੱਜ ਰਾਜਕੁਮਾਰ ਚੱਬੇਵਾਲ ਜੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਕੀ ਕਹਿਣਾ ਚਾਹੁੰਦੇ ਹੋ ਭਈ ਮੈਂ ਚੱਬੇਵਾਲ ਤੋਂ ਦੋ ਸਵਾਲ ਪੁੱਛਣਾ ਚਾਹਨਾ ਕਿ ਜਿਹੜਾ ਸੰਗਲ ਲੈ ਕੇ ਉਹ ਵਿਧਾਨ ਸਭਾ ਚ ਗਏ ਸੀ ਕਿ ਉਹ ਭਗਵੰਤ ਮਾਨ ਨੂੰ ਦੇ ਕੇ ਆਏ ਸੀ ਸੰਗਲ ਕਿ ਉਹ ਮੇਰੇ ਹੀ ਗਲੇ ਚ ਪਾ ਲਈ ਆਪੇ ਹੀ ਉਹ ਆਪਣੇ ਗਲੇ ਚ ਸੰਗਲ ਪਾ ਕੇ ਅੱਜ ਆਮ ਆਦਮੀ ਪਾਰਟੀ ਚ ਚਲੇ ਗਏ ਉਹ ਜਿਹੜੀ ਕਰਜ਼ੇ ਦੀ ਪੰਡ ਚੁੱਕ ਕੇ ਉਹ ਵਿਧਾਨ ਸਭਾ ਚ ਲੈ ਕੇ ਗਏ ਸੀ ਉਸ ਕਰਜ਼ੇ ਦੀ ਪੰਡ ਦਾ ਕੀ ਸੌਦਾ ਹੋਇਆ ਇਹ ਚੱਬੇ ਵਾਲ ਜੀ ਇਹਦਾ ਜਵਾਬ ਦੇ ਦਿਓ ਦੂਸਰੀ ਗੱਲ ਮੈਂ ਕਹਾਂ ਕਿ ਭਗਵੰਤ ਕਮਾਨ ਜੀ ਇਹ बार-बार दावा ਕਰਦੇ ਆ कि 13 ਚੋ 0 ਮੈਂ ਕਹਿੰਦਾ ਹਾਂ 13 ਚੋ 0 ਆਮ ਆਦਮੀ ਪਾਰਟੀ ਜਿੱਤੇਗੀ ਔਰ ਜਿਸ ਤਰੀਕੇ ਦੇ ਨਾਲ ਦਿਵਾਰੀਆਂ ਪਨ ਹੋਇਆ ਪਿਆ ਆਮ ਆਦਮੀ ਪਾਰਟੀ ਦਾ ਕਦੀ ਉਹ ਜੀਪੀ ਨੂੰ ਲੈ ਕੇ ਜਾਂਦੇ ਆ ਕਦੀ ਸ਼ਸ਼ੀਲ ਰਿੰਕੂ ਨੂੰ ਕਾਂਗਰਸ ਨੂੰ ਲੈ ਕੇ ਜਾਂਦੇ ਆ ਕਦੀ ਰਾਜਕੁਮਾਰ ਚੱਬੇਵਾਲ ਨੂੰ ਲੈ ਕੇ ਜਾਂਦੇ ਆ ਆਪਣਾ ਕੋਈ ਕੈਡਰ ਇਹਨਾਂ ਕੋ ਬਚਿਆ ਨਹੀਂ ਆਪਣਾ ਕੋਈ ਉਮੀਦਵਾਰ ਇਹਨਾਂ ਕੋ ਬਚਿਆ ਨਹੀਂ ਪਗਵੰਤ ਮਾਨ ਜੀ ਅੱਜ ਇਹ ਵੀ ਡਿਕਲੇਅਰ ਕਰ ਦਿਓ ਕਿ ਤੁਸੀਂ ਸਾਰੇ ਮੰਤਰੀ ਆਪਣੇ ਚਾਹੇ 13 ਦੀਆਂ 13 ਸੀਟਾਂ ਤੇ ਖੜੇ ਕਰ ਲੋ ਸਾਰੀਆਂ ਤੁਹਾਡੀਆਂ ਜਮਾਨਤਾਂ ਜਬਤ ਹੋਣੀਆਂ ਐਲਾਨ ਕਰੋ ਕਿ ਜਦੋਂ ਭਰਿਆ ਬੇੜਾ ਡੁੱਬੇਗਾ ਸਾਰੇ ਮੰਤਰੀ ਹਾਰਨਗੇ ਕਿ ਤੁਸੀਂ ਸਰਕਾਰ ਤੋਂ ਅਸੀਫਾ ਦਿਓਗੇ